ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਬਰਾੜ ਡੇਅਰੀ ਫਾਰਮ, ਤਾਂ ਕਿ ਤੁਹਾਡੇ ਕੋਲੇ ਬਹੁਤ ਸੋਹਣੀਆਂ ਸੋਹਣੀਆਂ ਜਰਸੀ ਵੱਛੀਆਂ ਦੀ ਵੀਡੀਓ ਜਲਦੀ ਆ ਸਕਿਆ ਕਰਨ। ਅੱਜ ਤੁਹਾਨੂੰ ਇੱਕ ਜਰਸੀ ਤੇ ਸਾਹੀਵਾਲ ਕ੍ਰਾਸ ਵੱਛੀ ਦਿਖਾਉਣੇ ਆ ਬਾਈ ਜੀ। ਛੋਟੀ ਉਮਰ ਦੀ ਵੱਛੀ ਹੈ ਬਾਈ, ਚੰਗੀ ਰਾਜੀ ਪਲੀ ਆ। ਇਹਦੀ ਗਿਆਰਾਂ ਬਾਰਾਂ ਮਹੀਨੇ ਉਮਰ ਆ ਬਾਈ ਜੀ, ਖੀਰੀ ਵੱਛੀ ਆ, ਦੁੱਧ ਦੰਦ ਤੇ ਟੀਕਾ ਲੈਣ ਦੇ ਕਾਬਲ ਆ ਜੀ। ਵਜਨ ਪੂਰਾ ਇਹਦਾ, ਚਾਰ ਫੁੱਟ ਦੇ ਲਾਗੇ ਹਾਈਟ ਆ ਤੇ ਰੰਗਬਾਜ਼ ਵੱਛੀ ਆ ਬਾਈ, ਸੋਹਣੀ ਬਹੁਤ, ਬਹੁਤ ਖੁੱਲ੍ਹਾ ਹਵਾਨਾ ਦਿਖਾਉਂਦੀ ਹੈ ਬਾਈ। ਝੋਲ ਬਹੁਤ ਸੋਹਣਾ ਵੱਛੀ ਨੂੰ ਲੱਗਿਆ ਹੋਇਆ, ਬਹੁਤ ਸੋਹਣਾ ਝੋਲਾ ਦਿਖਾਉਂਦੀ ਬਾਈ ਜੀ। ਚਾਰ ਥਣ ਲੱਗੇ ਆ, ਕੋਈ ਫੋਟ ਛਾਂਗ ਨਹੀਂ, ਦੂਰ ਗੈਪ ਗੈਪ ਤੇ ਚਾਰ ਹੀ ਥਣ ਆ ਜੀ। ਝੋਲੇ 'ਚ ਦੋ ਵਾਲ ਆ ਬਹੁਤ ਸੋਹਣੇ ਤੇ ਪੂਰੇ ਵੱਡੇ ਕੱਦ ਕਾਠ 'ਚ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਜੀ। ਤੇ ਬਾਈ ਜੀ ਆਪਾਂ ਪੰਜਾਬ ਪੰਜਾਬ 'ਚ ਗਿਆਰਾਂ ਰੁਪਏ ਕਿਲੋਮੀਟਰ ਵਾਟ ਦੇ ਹਿਸਾਬ ਨਾਲ ਵੱਛੀ ਦੀ ਪਹੁੰਚ ਕਰ ਦਾਂਗੇ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ, ਕਿਸੇ ਵੀਰ ਨੇ ਵੱਛੀ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਆਪਣਾ ਜੈਤੋ ਸ਼ਹਿਰ ਆ ਵੀਰੇ, ਜ਼ਿਲ੍ਹਾ ਫਰੀਦਕੋਟ ਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੈਤੋ ਸ਼ਹਿਰ ਆ, ਬਾਜਾਖਾਨਾ ਰੋਡ 'ਤੇ ਆਪਣਾ ਘਰ ਆ ਜੀ। ਅਤੇ ਬਾਈ ਜੀ ਇੱਕ ਵਾਰ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਜਰਸੀ ਵੱਛੀਆਂ ਲੈਣ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਬਹੁਤ ਬਹੁਤ ਸੋਹਣੀਆਂ ਜਰਸੀ ਵੱਛੀਆਂ ਪਾਉਂਦੇ ਹਾਂ ਵੀਰੇ। ਧੰਨਵਾਦ ਦੋਸਤੋ।